ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਨੌਜਵਾਨ ਅੱਜ ਇਕੱਠੇ ਹੋਏ ਨੇ। ਸੋ ਟੋਭੇ ਦੇ ਉੱਤੇ ਜਿਹੜੇ ਦਰਖਤ ਨੇ ਉਹ ਲਾਏ ਜਾ ਰਹੇ ਨੇ। ਸੋ ਇਹ ਵੀਡੀਓ ਬਣਾਉਣ ਦਾ ਕੇਵਲ ਇਹੀ ਮਕਸਦ ਆ ਵੀ ਹੁਣ ਬਾਰਿਸ਼ ਦਾ ਮੌਸਮ ਆ ਚੁੱਕਿਆ, ਵੱਧ ਤੋਂ ਵੱਧ ਆਪਾਂ ਜਿਹੜੀ ਪਲਾਂਟੇਸ਼ਨ ਆ ਉਹ ਕਰੀਏ। ਤੇ ਜੇ ਬੂਟੇ ਮੰਗਾਉਣੇ ਨੇ ਤੇ ਬੂਟਿਆਂ ਲਈ ਇੱਕ ਪੰਜਾਬ ਗੌਰਮੈਂਟ ਦੀ ਐਪ ਚੱਲਦੀ ਆ, ਆਈ ਹਰਿਆਲੀ ਐਪ। ਉਹਦੇ ਉੱਤੇ ਤੁਸੀਂ ਪਲੇ ਸਟੋਰ 'ਤੇ ਜਾਓ, ਆਈ ਹਰਿਆਲੀ ਐਪ ਡਾਊਨਲੋਡ ਕਰਕੇ 15 ਬੂਟੇ ਤੁਸੀਂ ਫ੍ਰੀ ਆਫ ਕਾਸਟ ਮੰਗਾ ਸਕਦੇ ਹੋ। ਪਰ ਮੰਗਾਇਓ ਤਾਂ ਜੇ ਉਹਨਾਂ ਨੂੰ ਲਾ ਕੇ ਪ੍ਰੋਪਰ ਪਾਲੋਗੇ। ਸੋ ਆ ਪਹਿਲਾਂ ਵੀ ਸਾਡੇ ਫੌਜੀ ਸਾਹਿਬ ਨੇ ਬੂਟੇ ਲਾਏ ਹੋਏ ਨੇ ਇੱਥੇ। ਆਹ ਬੂਟੇ ਬਹੁਤ ਸੋਹਣੇ ਹੋ ਚੁੱਕੇ ਨੇ। ਸੋ ਆਹ ਦੇਖੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇੱਥੇ ਹਰਿਆਲੀ ਹੋ ਸਕੇ, ਪੰਜਾਬ ਹਰਿਆ ਭਰਿਆ ਹੋ ਸਕੇ। ਸੋ ਉਹ ਬੂਟੇ ਅਸੀਂ ਗੱਡੀ 'ਚ ਲਿਆ ਕੇ ਰੱਖੇ ਹੋਏ ਨੇ। ਇੱਥੇ ਅੰਕਲ ਜੀ ਖੜ੍ਹੇ ਨੇ, ਉਹ ਦੱਸ ਰਹੇ ਨੇ ਕਿਹੜਾ ਕਿਹੜਾ ਬੂਟਾ ਕਿੱਥੇ ਲਾਉਣਾ। ਇੱਧਰ ਫੌਜੀ ਸਾਹਿਬ ਜੀ ਗਾਈਡੈਂਸ ਕਰ ਰਹੇ ਨੇ, ਨੌਜਵਾਨ ਬੱਚੇ ਨਾਲ ਲੱਗੇ ਨੇ ਉਤਸ਼ਾਹ ਦੇ ਨਾਲ। ਸੋ ਤਾਂ ਕਿ ਆਉਣ ਵਾਲੇ ਟਾਈਮ 'ਚ ਆਪਾਂ ਜਿਹੜੇ ਵਧੀਆ ਬੂਟੇ, ਮੈਂ ਦੁਬਾਰਾ ਫਿਰ ਰਿਕੁਐਸਟ ਕਰਦਾ ਵੀ ਬਾਰਿਸ਼ ਦਾ ਮੌਸਮ ਜਿਹੜਾ ਆ ਗਿਆ ਵਾ, ਮੌਨਸੂਨ ਆ ਜਾਣੀ ਆ, ਬੂਟੇ ਬਹੁਤ ਜਲਦੀ ਤੁਰਨਗੇ। ਆਈ ਹਰਿਆਲੀ ਐਪ ਜਿਹੜੀ ਆ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਜਾਂ ਐਪਲ ਸਟੋਰ ਤੋਂ ਕਰਕੇ। ਆਈ ਹਰਿਆਲੀ ਐਪ ਦੇ ਵਿੱਚ ਤੁਸੀਂ ਆਪਦੀ ਲੋਕੇਸ਼ਨ ਸਿਲੈਕਟ ਕਰਨੀ ਆ, ਟਾਈਪ ਆਫ ਪਲਾਂਟਸ ਸਿਲੈਕਟ ਕਰਨੇ ਆ ਵੀ ਤੁਹਾਨੂੰ ਕਿਹੜੇ ਬੂਟੇ ਚਾਹੀਦੇ ਆ। ਤੁਹਾਡੀ ਜਿਹੜੀ ਨੀਅਰੈਸਟ ਗਵਰਨਮੈਂਟ ਨਰਸਰੀ ਹੋਊਗੀ, ਉੱਥੋਂ ਤੁਹਾਨੂੰ ਜਿਹੜੇ ਬੂਟੇ ਨੇ, ਉੱਥੇ ਇੱਕ ਕੰਟੈਕਟ ਨੰਬਰ ਉਹ ਐਪ ਦੇ ਵਿੱਚ ਸ਼ੇਅਰ ਕਰ ਦਿੰਦੇ ਆ, ਉੱਥੋਂ ਤੁਹਾਨੂੰ ਦੂਸਰੇ ਦਿਨ ਹੀ ਬੂਟੇ ਮਿਲ ਜਾਣੇ ਆ। ਸੋ ਆਪਾਂ ਰਲ ਮਿਲ ਕੇ ਸਾਰੇ ਜਾਣੇ 15-15 ਬੂਟੇ ਲਾ ਲਈਏ, ਹਨਾ ਜੀ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਆ। ਬਹੁਤ ਸੋਹਣੇ ਬੂਟੇ ਨੇ। ਸੋ ਆਪਾਂ ਅੱਜ ਇਹ ਲਾ ਰਹੇ ਆ। ਸੋ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਸਾਰਾ ਪੰਜਾਬ ਹਰਿਆ ਭਰਿਆ ਹੋਵੇ। ਤੁਸੀਂ ਵੀ ਸ਼ੇਅਰ ਕਰੋ, ਠੀਕ ਹੈ ਜੀ, ਤਾਂ ਕਿ ਇਹ ਹਰਿਆਲੀ ਦੇ ਨਾਲ ਹੀ ਜੀਵਨ ਆ ਜੀ। ਸੋ ਸਾਰਿਆਂ ਨੂੰ ਬੇਨਤੀ ਆ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੂਰ ਦੂਰ ਤੱਕ ਪਹੁੰਚੇ। ਸੋ ਰਲ ਮਿਲ ਕੇ ਆਪਾਂ ਵਾਤਾਵਰਨ ਨੂੰ ਹਰਿਆ ਭਰਿਆ ਬਣਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਓਏ ਪੀ ਲਓ, ਖਾ ਲਓ।